ਉਸ ਸਮੇਂ ਜਿਹੜੇ ਭਗਤ ਸੈਣ ਜੀ ਨੇ ਜਦੋਂ ਉਹਨਾਂ ਦਾ ਜੀਵਨ ਪੜਦੇ ਆ ਜਿਕਰ ਮਿਲਦਾ ਹੈ ਕਿ ਇਹਨਾਂ ਨੂੰ ਛੂਦਰਾਂ ਵਿੱਚ ਕੱਢਿਆ ਹੋਇਆ ਸੀ ਜਿਹੜਾ ਬਿੱਪਰ ਸੀ ਨਾ ਸਭ ਤੋਂ ਨੀਵੇਂ ਕੰਮ ਜਿਵੇਂ ਨੌਹਾਂ ਨੂੰ ਕੱਟਣਾ ਇਹ ਕੰਮ ਵੀ ਉਹਨਾਂ ਦੇ ਹਿੱਸੇ ਆਇਆ ਸਮਾਜ ਵਿੱਚ ਅੱਜ ਉਹਨਾਂ ਨੂੰ ਜੋ ਉਹਨਾਂ ਦੀ ਬਰਾਦਰੀ ਹੈ ਪੈਸੇ ਸਿੱਖੀ ਵਿੱਚ ਕੋਈ ਜਾਤ ਪਾਤ ਨਹੀਂ ਮੇ ਦੱਸਣ ਲਈ ਸਮਝ ਆ ਜਾਵੇ ਬੇਨਤੀ ਕਰ ਰਹੀ ਆਂ ਅੱਜ ਉਹਨਾਂ ਨੂੰ ਰਾਜੇ ਸਿੱਖ ਕਿਹਾ ਜਾਂਦਾ ਹੈ ਉਸ ਸਮੇਂ ਉਹਨਾਂ ਦੇ ਹਿੱਸੇ ਜੋ ਕੰਮ ਆਏ ਸੀ ਕੇਸਾਂ ਨੂੰ ਕਤਲ ਕਰਨਾ ਕੇਸਾਂ ਨੂੰ ਕੱਟਣਾ ਨੋਹਾਂ ਨੂੰ ਕੱਟਣਾ ਇਹ ਕੰਮ ਭਗਤ ਸੈਣ ਜੀ ਕਰਦੇ ਨੇ ਤੇ ਲਾਹੌਰ ਆ ਕੇ ਉਹਨਾਂ ਨੇ ਇਹ ਕੰਮ ਸਿੱਖੇ ਕਿਉਂਕਿ ਉਹਨਾਂ ਨੂੰ ਇਹ ਕੰਮ ਦਿੱਤੇ ਗਏ ਸੀ ਵੀ ਤੁਸੀਂ ਇਹੀ ਕੰਮ ਕਰ ਸਕਦੇ ਤੇ ਹੌਲੀ ਹੌਲੀ ਭਗਤ ਸੈਣ ਜੀ ਆਪਣੀ ਕਲਾ ਵਿੱਚ ਆਪਣੇ ਕਿੱਤੇ ਵਿੱਚ ਇੰਨੇ ਮਾਹਰ ਹੋ ਗਏ ਕਿ ਇਹਨਾਂ ਨੇ ਕੋਈ ਛੋਟੀ ਮੋਟੀ ਨੌਕਰੀ ਨਹੀਂ ਕੀਤੀ ਬਾਦਵਗੜ ਦਾ ਜਿਹੜਾ ਰਾਜਾ ਸੀ ਉਸ ਰਾਜੇ ਦੇ ਦਰਬਾਰ ਵਿੱਚ ਕੰਮ ਕਰਨ ਲੱਗ ਗਏ ਰਾਜੇ ਦੇ ਇਸ਼ਨਾਨ ਪਾਨ ਦਾ ਸਾਫ ਸਫਾਈ ਦਾ ਜਿਹੜਾ ਕੰਮ ਹੈ ਉਹ ਭਗਤ ਸੈਣ ਜੀ ਕਰਦੇ ਨੇ ਇਹ ਉਸ ਸਮੇਂ ਦੀ ਗੱਲ ਹੈ ਜਦੋਂ ਹਜੇ ਉਹ ਭਗਤੀ ਵਿੱਚ ਲੀਨ ਨਹੀਂ ਹੋਏ ਆਪਣੀ ਕਿਰਤ ਕਰਦੇ ਨੇ ਜੋ ਕੁਝ ਉਹਨਾਂ ਸਿੱਖੇ ਹੈ ਬੜੀ ਇਮਾਨਦਾਰੀ ਦੇ ਨਾਲ ਰਾਜੇ ਦੀ ਸੇਵਾ ਵਿੱਚ ਲੱਗੇ ਹੋਏ ਨੇ ਸਮਾਇਆ ਜਦੋਂ ਭਗਤ ਸੈਣ ਜੀ ਨੇ ਭਗਤ ਕਬੀਰ ਜੀ ਬਾਰੇ ਸੁਣਿਆ ਭਗਤ ਕਬੀਰ ਜੀ ਵੀ ਗੁਰਬਾਣੀ ਵਿੱਚ ਦੱਸਦੇ ਨੇ ਕਿੰਦੀ ਪਤਾ ਨਹੀਂ ਪਰਮੇਸ਼ਰ ਨੇ ਕੀ ਕਰ ਦਿੱਤਾ ਕਿਆ ਜਾਨੋ ਕਿਛ ਹਾਰ ਕੀਆ ਭਇਓ ਕਬੀਰ ਕਬੀਰ ਚਾਰੇ ਪਾਸੇ ਕਬੀਰ ਕਬੀਰ ਹੋਣ ਲੱਗੀ ਚਾਰੇ ਪਾਸੇ ਮਹਿਮਾ ਫੈਲ ਗਈ ਭਗਤ ਕਬੀਰ ਜੀ ਦੀ ਕਿਉਂਕਿ ਜਿਹੜੇ ਭਗਤ ਹੁੰਦੇ ਆ ਨਾ ਉਹਨਾਂ ਦੀ ਵਡਿਆਈ ਵੀ ਪਰਮੇਸ਼ਰ ਜੀ ਆਪ ਹੀ ਕਰਵਾਉਂਦੇ ਨੇ ਹੁਣ ਭਗਤ ਕਬੀਰ ਜੀ ਦੀ ਜਦੋਂ ਮਹਿਮਾ ਸੁਣੀ ਪਾਈ ਗੁਰਦਾਸ ਜੀ ਲਿਖਦੇ ਨੇ ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋ ਆਸਣ ਨਾਈ ਕਹਿੰਦੀ ਭਗਤ ਕਬੀਰ ਜੀ ਦਾ ਪ੍ਰਤਾਪ ਸੁਣ ਕੇ ਹੁਣ ਇਹਨਾਂ ਦੇ ਅੰਦਰ ਵੀ ਲਗਨ ਲੱਗ ਗਈ ਕਿ ਮੈਂ ਵੀ ਭਗਤ ਬਣਨਾ ਹੈ ਮੈਂ ਵੀ ਪਰਮੇਸ਼ਰ ਨਾਲ ਜੁੜਨਾ ਹੈ ਮੈਂ ਵੀ ਮਿਲਣਾ ਹੈ ਜਦੋਂ ਲਗਨ ਪੈਦਾ ਹੋਈ ਹੁਣ ਇਹ ਵੀ ਆਈ ਨਹੀਂ ਰਾਮਾਨੰਦ ਜੀ ਦੇ ਕੋਲ ਇਹਨਾਂ ਦੇ ਕਈ ਸੇਵਕ ਨੇ ਕਈ ਚੇਲੇ ਨੇ ਇਤਿਹਾਸ ਕਰ ਦੱਸਦੇ ਨੇ ਕਈ ਵਿਦਵਾਨਾਂ ਨੇ 12 ਦਾ ਜ਼ਿਕਰ ਕੀਤਾ ਹੁਣ ਇੱਥੇ ਭਗਤ ਸੈਣ ਜੀ ਵੀ ਆ ਗਏ ਵੇਖੋ ਸਿਆਣੀ ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜ ਲੈਂਦਾ ਦੂਜੇ ਨੂੰ ਦੇਖ ਕੇ ਨਾ ਦੂਜੇ ਦੇ ਮਨ ਵਿੱਚ ਵੀ ਚਾਹ ਪੈਦਾ ਹੁੰਦਾ ਵੀ ਮੈਂ ਵੀ ਆ ਕੰਮ ਕਰਾਂ ਤਾਈ ਤੇ ਗੁਰਬਾਣੀ ਨੇ ਹਮੇਸ਼ਾ ਸਮਝਾਈ ਹੈ ਪੁੱਤ ਸਤ ਸੰਗੀਆਂ ਵਿੱਚ ਬੈਠਿਆ ਕਰ ਜਦੋਂ ਉਹ ਨਾਮ ਜਪਦੇ ਹਨ ਭਲੇ ਦੇ ਕੰਮ ਕਰਦੇ ਨੇ ਸੇਵਾ ਕਰਦੇ ਨੇ ਤੇਰਾ ਵੀ ਜੀ ਕਰੇਗਾ ਜੇ ਤੂੰ ਕ ਸੰਗਤ ਵਿੱਚ ਬਹਿਣਾ ਸ਼ੁਰੂ ਕਰਤਾ ਤੇਰਾ ਉਦਾਂ ਦਾ ਮਨ ਕਰਨਾ ਸ਼ੁਰੂ ਹੋ ਜਾਏਗਾ ਕਿਉਂਕਿ ਜੈਸੀ ਸੰਗਤ ਵੈਸੀ ਰੰਗਤ ਹੈ ਤੂੰ ਉਹਨਾਂ ਦਾ ਸੰਗ ਕਰ ਜਿੱਦਾਂ ਦਾ ਤੂੰ ਬਣਨਾ ਚਾਹੁੰਦਾ ਹੈ ਉਹਨਾਂ ਵਿੱਚ ਬੈਠਿਆ ਕਰ ਹੁਣ ਭਗਤ ਸੈਨ ਜੀ ਭਗਤ ਕਬੀਰ ਜੀ ਵਰਗੇ ਬਣਨਾ ਚਾਹੁੰਦੇ ਨੇ ਲਗਨ ਪੈਦਾ ਹੋ ਗਈ ਨਾ ਇਸੇ ਕਰਕੇ ਤਾਂ ਸ਼ੇਖ ਫਰੀਦ ਜੀ ਵੀ ਸਮਝਾਉਂਦੇ ਨੇ ਪੁੱਤ ਜੇ ਤੂੰ ਡਰਦਾ ਹੀ ਨਾ ਵੀ ਮੈਥੋਂ ਭਗਤ ਨਹੀਂ ਬਣਿਆ ਜਾਣਾ ਮੈਂ ਸੇਵਕ ਨਹੀਂ ਬਣ ਸਕਦਾ ਮੈਂ ਬੰਦਨਾ ਵਿੱਚੋਂ ਮੁਕਤ ਨਹੀਂ ਹੋ ਸਕਦਾ ਜੇ ਤੂੰ ਡਰ ਰਿਹਾ ਹੈ ਤੋ ਉਹਨਾਂ ਦੀ ਸੰਗਤ ਕਰ ਜਿਹੜੇ ਬੰਧਨਾ ਵਿੱਚੋਂ ਮੁਕਤ ਹੋ ਗਏ ਜਿਹੜੇ ਤਰ ਗਏ ਨੇ ਸ਼ੇਖ ਫਰੀਦ ਜੀ ਨੇ ਬੜੇ ਕਮਾਲ ਦੀ ਉਦਾਹਰਨ ਦੇ ਕੇ ਸਮਝਾਇਆ ਕਹਿਣ ਲੱਗੇ ਇੱਕ ਇਸਤਰੀ ਦਰਿਆ ਦੇ ਕਿਨਾਰੇ ਤੇ ਖੜ ਕੇ ਡਰ ਰਹੀ ਆ ਮੈਥੋਂ ਦਰਿਆ ਪਾਰ ਨਹੀਂ ਕੀਤਾ ਜਾਣਾ ਮੈਂ ਡੁੱਬ ਜਾਵਾਂਗੀ ਮੈਂ ਮਰ ਜਾਵਾਂਗੀ ਹੁਣ ਉਹਨੇ ਕੀ ਵੇਖਿਆ ਕਿ ਨੌਜਵਾਨ ਆਏ ਉਹਨਾਂ ਨੇ ਦਰਿਆ ਵਿੱਚ ਛਾਲ ਮਾਰੀ ਤੇ ਦਰਿਆ ਨੂੰ ਪਾਰ ਲੰਘ ਗਏ ਤੈਰ ਕੇ ਨਾ ਦਰਿਆ ਉਹਨਾਂ ਨੇ ਪਾਰ ਕਰ ਲਿਆ ਸ਼ੈਲ ਲਗੰਦੇ ਪਾਰ ਗੋਰੀ ਮਨ ਧੀਰੇ ਆ ਕੰਚਨ ਬੰਨੇ ਪਾਸੇ ਕਲਵਤ ਚੀਰੇ ਆ ਸ਼ੇਖ ਫਰੀਦ ਜੀ ਉਦਾਹਰਨ ਦਿੰਦੇ ਨੇ ਸ਼ੈਲ ਲਗੰਦੇ ਪਾਰ ਸ਼ੈਲ ਦਾ ਅਰਥ ਹੈ ਨੌਜਵਾਨ ਕਹਿੰਦੇ ਨੌਜਵਾਨ ਜਦੋਂ ਪਾਰ ਲੰਘੇ ਨਾ ਗੋਰੀ ਮਨ ਧੀਰਿਆ ਗੋਰੀ ਦਾ ਅਰਥ ਹੈ ਇਸਤਰੀ ਮਨ ਧੀਰਿਆ ਦਾ ਅਰਥ ਧੀਰਜਾਉਣਾ ਮਨ ਵਿੱਚ ਧੀਰਜ ਆ ਗਿਆ ਕਹਿੰਦੀ ਉਸ ਭੈਣ ਦੇ ਮਨ ਵਿੱਚ ਵੀ ਧੀਰਜ ਆ ਗਿਆ ਵੇਖ ਕੇ ਹੌਸਲਾ ਆ ਗਿਆ ਵੀ ਜਦੋਂ ਆ ਬੀਰਨੀ ਡੁੱਬੀ ਮੈਨੂੰ ਕੀ ਹੁਣ ਲੱਗਿਆ ਮੈਂ ਵੀ ਪਾਰ ਕਰ ਜੂੰਗੀ ਇੰਨਾ ਕੋ ਹੌਸਲਾ ਆਇਆ ਕਿ ਉਹ ਭੈਣ ਵੀ ਦਰਿਆ ਪਾਰ ਕਰ ਗਈ ਹੁਣ ਇੱਕ ਇਸਤਰੀ ਦੀ ਉਦਾਹਰਣ ਕਿਉਂ ਦਿੱਤੀ ਕਿਉਂਕਿ ਆਪਾਂ ਸਾਰੀ ਜੀਵ ਇਸਤਰੀਆਂ ਬੈਠੀਆਂ ਸੰਗਤ ਵਿੱਚ ਕੋਈ ਮਰਦ ਔਰਤ ਨਹੀਂ ਹੋਇਆ ਕਰਦਾ ਇੱਥੇ ਸਾਰੀ ਜੀਵ ਇਸਤਰੀਆਂ ਬੈਠੀਆਂ ਇੱਕੋ ਹੀ ਪਤੀ ਪਰਮੇਸ਼ਰ ਮਾਲਕ ਹੈ ਮਾਲਕ ਇੱਕੇ ਤੇ ਆਪਾਂ ਸਾਰੀਆਂ ਜੀਵ ਇਸਤਰੀਆਂ ਸਾਡੀ ਜੀਵ ਇਸਤਰੀ ਵੀ ਡਰਦੀ ਆਦੀ ਆ ਮੈਥੋਂ ਪਾਰ ਨਹੀਂ ਹੋਇਆ ਜਾਣਾ ਮੈਂ ਸੰਸਾਰ ਸਮੁੰਦਰ ਵਿੱਚ ਡੁੱਬ ਜਾਵਾਂਗੀ ਸ਼ੇਖ ਫਰੀਦ ਜੀ ਕਹਿਣ ਲੱਗੇ ਫਿਰ ਤੂੰ ਉਹਨਾਂ ਨੂੰ ਵੇਖ ਜਿਹੜੇ ਡੁੱਬੇ ਨਹੀਂ ਜਿਹੜੇ ਤਰ ਗਏ ਨੇ ਤੂੰ ਸੰਗਤ ਕਰਿਆ ਕਰ ਬਾਬਾ ਕਬੀਰ ਜੀ ਮਹਾਰਾਜ ਦੀ ਤੂੰ ਆਇਆ ਕਰ ਭਗਤ ਧੰਨਾ ਜੀ ਮਹਾਰਾਜ ਦੇ ਕੋਲ ਤੂੰ ਬੈਠਿਆ ਕਰ ਭਗਤ ਰਵਿਦਾਸ ਜੀ ਮਹਾਰਾਜ ਦੇ ਕੋਲ ਕਦੇ ਭਗਤ ਨਾਮਦੇ ਮਹਾਰਾਜ ਜੀ ਕੋਲ ਬੈਠ ਜਾ ਜਿਹੜੇ ਤਰ ਗਏ ਨੇ ਉਹਨਾਂ ਦੀ ਸੰਗਤ ਕਰ ਹੁਣ ਭਗਤ ਸੈਣ ਜੀ ਤਰਨਾ ਚਾਹੁੰਦੇ ਨੇ ਅਗਤ ਕਬੀਰ ਜੀ ਵਰਗੇ ਬਣਨਾ ਚਾਹੁੰਦੇ ਨੇ ਤੇ ਉਸੇ ਰਾਹ ਤੇ ਤੁਰ ਪਏ ਆਗੇ ਰਾਮਾਨੰਦ ਜੀ ਦੇ ਕੋਲ ਸਤ ਸੰਗਤ ਵਿੱਚ ਬੈਠਣ ਦੇ ਨਾਲ ਇੰਨਾ ਕ ਪਿਆਰ ਪੈਦਾ ਹੋਇਆ ਕਿ ਹੁਣ ਨੀਮ ਬਣ ਗਿਆ ਜੀਵਨ ਦਾ ਵੀ ਰੋਜ਼ ਹੀ ਸਤ ਸੰਗਤ ਕਰਨੀ ਰੋਜ਼ ਸੇਵਾ ਵਿੱਚ ਜੁਟਦੇ ਨੇ ਰਾਤ ਨੂੰ ਕੀਰਤੀ ਕਰਦੇ ਨੇ ਮਾਲਕ ਦੀ ਵਡਿਆਈ ਕਰਦੇ ਨੇ ਸਵੇਰੇ ਉੱਠ ਕੇ ਰਾਜਦਵਾਰ ਵਿੱਚ ਰਾਜੇ ਦੀ ਨੌਕਰੀ ਕਰਨ ਜਾਂਦੀ ਨਹੀਂ ਇੱਕ ਦਿਨ ਆਇਆ ਕਿੰਦੀ ਭਗਤ ਸੈਣ ਜੀ ਦੇ ਘਰ ਵਿੱਚ ਨਾ ਰੱਬੀ ਪਿਆਰੇ ਆ ਗਏ ਸਤ ਸੰਗੀ ਆ ਗਏ ਹੁਣ ਭਗਤ ਸੈਣ ਜੀ ਸਤ ਸੰਗੀਆਂ ਦੀ ਸੇਵਾ ਵਿੱਚ ਇੰਨੇ ਕੁ ਲੀਨ ਹੋ ਗਏ ਕਿ ਉਹਨਾਂ ਨੂੰ ਇਹ ਖਿਆਲ ਹੀ ਨਾ ਰਿਹਾ ਵੀ ਮੈਂ ਰਾਜੇ ਦੀ ਨੌਕਰੀ ਤੇ ਜਾਣਾ ਹੈ ਕੁਝ ਵਿਦਵਾਨ ਕਹਿੰਦੇ ਨੇ ਉਹਨਾਂ ਦੇ ਧਿਆਨ ਵਿੱਚ ਸੀ ਵੀ ਜਾਣਾ ਹੈ ਪਰ ਉਹਨਾਂ ਨੇ ਪਹਿਲ ਦਿੱਤੀ ਸਤ ਸੰਗਤ ਦੀ ਸੇਵਾ ਨੂੰ ਸੇਵਾ ਚ ਲੱਗੇ ਹੋਏ ਨੇ ਸੇਵਾ ਕਰ ਰਹੇ ਨੇ ਤੇ ਉਦ੍ਰ ਕਲਾ ਵਰਤੀ ਸਤ ਸੰਗੀਆਂ ਦੇ ਵਿੱਚੋਂ ਕੋਈ ਰੱਬੀ ਪਿਆਰਾ ਉੱਠਿਆ ਕਿਉਂਕਿ ਇਲਾਕੇ ਚ ਪਤਾ ਹੀ ਹੁੰਦਾ ਵੀ ਭਗਤ ਸੈਣ ਜੀ ਰੋਜ਼ ਜਾਂਦੇ ਨੇ ਨੌਕਰੀ ਕਰਨ। ਹੁਣ ਰੱਬੀ ਪਿਆਰਿਆਂ ਵਿੱਚੋਂ ਇੱਕ ਰੱਬੀ ਪਿਆਰਾ ਉੱਠਿਆ। ਤੇ ਉਹ ਰਾਜੇ ਦੇ ਦਰਬਾਰ ਵਿੱਚ ਜਾਂਦਾ ਹੈ। ਇਦਾਂ ਹੀ ਰੱਬ ਕਲਾ ਵਰਤਾਉਂਦਾ ਜੀ ਕਿਸੇ ਨੂੰ ਪ੍ਰੇਰਣਾ ਦੇ ਕੇ। ਕੰਮ ਰਾਸ ਕਰਵਾ ਦਿੰਦੇ ਕਿਸੇ ਵਿੱਚ ਵਰਤ ਕੇ। ਕਿਉਂਕਿ ਜਿਹੜੇ ਸੱਤ ਸੰਗੀ ਨੇ ਨਾ ਇਹਨਾਂ ਵਿੱਚ ਰੱਬ ਪ੍ਰਤੱਖ ਵਰਤਦਾ ਹੈ। ਵਿੱਚ ਸੰਗਤ ਹਰ ਪ੍ਰਭ ਵਸ ਹੈ ਜੀ ਹੁਣ ਉਹ ਰੱਬੀ ਪਿਆਰਾ ਜਾਂਦਾ ਹੈ ਜਾ ਕੇ ਰਾਜੇ ਦੀ ਸੇਵਾ ਕਰਦਾ ਹੈ ਜਿਵੇਂ ਭਗਤ ਸੈਣ ਜੀ ਕਰਦੇ ਨੇ ਨਾ ਉਦਾਂ ਹੀ ਕਰਦਾ ਹੈ ਤੇ ਕੁਝ ਵਿਦਵਾਨ ਤਾਈ ਵੀ ਦੱਸਦੇ ਨੇ ਕਹਿੰਦੇ ਰਾਜੇ ਨੇ ਪੁੱਛ ਵੀ ਲਿਆ ਸੀ ਭਗਤ ਸੈਣ ਜੀ ਨਹੀਂ ਆਏ ਕਹਿੰਦੀ ਉਹਨੇ ਦੱਸ ਦਿੱਤਾ ਸਾਰਾ ਕੁਝ ਵੀ ਉਹ ਤਾਂ ਏਦਾਂ satsangiyan ਦੀ ਸੇਵਾ ਕਰ ਰਹੀ ਨੇ ਉਤੇ ਬਹੁਤ ਨੇੜੇ ਨੇ ਪਰਮੇਸ਼ਰ ਦੇ ਤੇ ਰਾਜੀ ਨੂੰ ਜਦੋਂ ਪਤਾ ਲੱਗਦਾ ਵੀ ਮੈਂ ਕਿ ਰੱਬੀ ਪਿਆਰੇ ਦੇ ਕੋਲੋਂ ਆਪਣੇ ਨੋਹ ਨੋਹਾਂ ਨੂੰ ਕਟਵਾਉਣਾ ਹੈ ਆਪਣੇ ਸਰੀਰ ਦੀ ਸਾਫ ਸਫਾਈ ਕਰਵਾਉਣਾ ਹੈ ਕਹਿੰਦੀ ਉਸ ਤੋਂ ਬਾਅਦ ਜਦੋਂ ਭਗਤ ਸੈਣ ਜੀ ਆਏ ਉਹਨਾਂ ਦੇ ਮਨ ਵਿੱਚ ਤੇ ਖਿਆਲ ਹੈ ਵੀ ਪਤਾ ਨਹੀਂ ਰਾਜਾ ਕੀ ਕਹੇਗਾ ਮੈਥੋਂ ਆਇਆ ਨਹੀਂ ਗਿਆ ਮੈਂ ਸਤਸੰਗੀਆਂ ਦੀ ਸੇਵਾ ਵਿੱਚ ਸਾਂ ਪਤਾ ਨਹੀਂ ਰਾਜੇ ਨੇ ਕੀ ਕਹਿਣੇ ਕਹਿੰਦੇ ਥੋੜਾ ਸ਼ਰਮਾ ਕੇ ਜਿਨਾ ਆਪਣੇ ਮਨ ਵਿੱਚ ਸ਼ਰਮਿੰਦਗੀ ਜੀ ਮਹਿਸੂਸ ਕਰਕੇ ਭਗਤ ਸੈਣ ਜੀ ਜਦੋਂ ਪਹੁੰਚੇ ਰਾਜੇ ਨੇ ਭਗਤ ਸੈਣ ਨੂੰ ਘੁੱਟ ਕੇ ਗੱਲਣਾ ਲਾ ਲਿਆ ਬੜਾਈ ਪਿਆਰ ਦਿੱਤਾ ਸਗੋਂ ਇਹ ਮੰਗ ਰੱਖੀ ਵੀ ਅੱਜ ਤੋਂ ਸਰੀਰ ਦੀ ਸਾਫ ਸਫਾਈ ਦੀ ਗੱਲ ਪਾਸੇ ਰਹੀ ਤੂੰ ਮੈਨੂੰ ਐਂ ਦੱਸ ਮਨ ਨੂੰ ਸਾਫ ਕਿਵੇਂ ਕਰੀਦਾ ਹੈ ਹੁਣ ਭਗਤ ਸੈਣ ਜੀ ਹੈਰਾਨ ਵੀ ਮੈਂ ਤੇ ਆਇਆ ਵੀ ਨਹੀਂ ਕੰਮ ਕੀਨੇ ਰਾਸ ਕੀਤਾ ਗੁਰੂ ਅਮਰਦਾਸ ਮਹਾਰਾਜ ਜੀ ਦੱਸਦੇ ਆ ਨਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਾਰੇ ਕਾਰਜ ਹੀ ਸਵਰਦੇ ਨੇ ਰੱਬੀ ਪਿਆਰਿਆਂ ਨੂੰ ਕਿਸੇ ਪਾਸੇ ਸ਼ਰਮਿੰਦਾ ਨਹੀਂ ਹੋਣਾ ਪੈਂਦਾ ਆਪ ਮਾਲਕ ਜੀ ਕਾਰਜ ਸਵਾਰ ਦੇ ਨੇ ਬੜੀਆਂ ਗੱਥਾਵਾਂ ਨਹੀਂ ਇੱਦਾਂ ਦੀਆਂ ਮੈਂ ਇੱਕ ਜ਼ਿਕਰ ਹੋਰ ਕਰ ਦੇਮਾਂ ਜਦੋਂ ਦਰਬਾਰ ਸਾਹਿਬ ਦੀ ਨੀ ਰੱਖੀ ਗਈ ਸੀ ਨਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਤਾਲ ਖਟਵਾਇਆ ਹੈ। ਕੇਵਲ ਸਰੋਵਰ ਦੀ ਖੁਦਾਈ ਕਰਵਾਈ ਆ। ਇਹਨੂੰ ਪੱਕਾ ਤੇ ਵਿੱਚ ਦਰਬਾਰ ਸਾਹਿਬ ਗੁਰੂ ਅਰਜਨ ਸਿੰਘ ਮਹਾਰਾਜ ਜੀ ਨੇ ਬਣਵਾਇਆ ਹੈ। ਹਾਲਾਂਕਿ ਆਪਾਂ ਉਸ ਸਥਾਨ ਨੂੰ ਯਾਦ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਮ ਲੈ ਕੇ ਕਰਦੇ ਆ। ਜੋ ਤੇ ਇੱਕ ਹੀ ਆ ਨਾ। ਪਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਕੇਵਲ ਸਰੋਵਰ ਖੁਦਵਾਇਆ ਹੈ। ਭਾਈ ਗੁਰਦਾਸ ਜੀ ਵੀ ਜ਼ਿਕਰ ਕਰਦੇ ਨੇ ਆਉ ਪੜ ਲਈਏ। ਕੋਈ ਰਸਨਾ ਵਾਂਝੀ ਨਾ ਰਹਿ ਜਾਵੇ ਬੈਠਾ ਸੋ ਦੀ ਪਾਤਸ਼ਾਹ ਬੈਠਾ ਸੋ ਦੀ ਪਾਤਸ਼ਾਹ ਸੋ ਦੀ ਪਾਤਸ਼ਾਹ ਪਟਾ ਸੋ ਦੀ ਪਾਤਸ਼ਾਹ RAMDAS SAT GURU KAHAWE RAMDAS SAT GURU KAHAWE ਪੂਰਨ ਤਾਲ ਖਟਾਇਆ ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੇ ਅੰਮ੍ਰਿਤਸਰ ਵਿੱਚ ਜੋਤ ਜਗਾਵੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਪੂਰਨ ਤਾਲ ਖਟਾਇਆ ਤੈਨੂੰ ਪੱਕਾ ਕਰਵਾਇਆ ਵਿੱਚ ਦਰਬਾਰ ਸਾਹਿਬ ਬਣਵਾਇਆ ਉਹ ਧੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ ਇਤਿਹਾਸਕਾਰ ਦੱਸਦੇ ਨੇ ਕਿੰਦੀ ਜਦੋਂ ਦਰਬਾਰ ਸਾਹਿਬ ਦੀ ਨੀਂ ਰੱਖੀ ਗਈ ਨਾ ਜਦੋਂ ਨਿਉ ਪੁੱਟੀ ਗਈ ਤਿੰਨ ਪਾਸਿਓ ਨਿਉ ਪੁੱਟ ਦਿੱਤੀ ਗਈ ਪਰ ਚੌਥੇ ਪਾਸਿਓ ਜਿੱਧਰ ਹਰ ਕੀ ਪੌੜੀ ਆ ਉਧਰਲੇ ਪਾਸਿਓਂ ਨੀ ਪੁੱਟੀ ਨਾ ਜਾਵੇ ਬਹੁਤ ਸਖਤ ਜੋ ਪਰਤ ਸੀ ਨਾ ਬੜੀ ਸਖਤ ਪਰਤ ਆ ਗਈ ਪੁੱਟੀ ਨਾ ਜਾਵੇ ਗੁਰਸਿੱਖਾਂ ਨੇ ਜਿਨ੍ਹਾਂ ਨੇ ਵਾਕੀ ਨਿਉਆਂ ਦੀ ਸੇਵਾ ਕੀਤੀ ਸੀ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਹੁਣ ਜਦੋਂ ਨਹੀਂ ਕੰਮ ਬਣ ਰਿਹਾ ਨਹੀਂ ਉਹ ਪੁੱਟੀ ਜਾ ਰਹੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲ ਆਉਂਦੇ ਨੇ ਗੁਰਸੇ ਇਕੱਠੀ ਹੋ ਕੇ ਨਾ ਗੁਰੂ ਜੀ ਕੋਲ ਬੇਨਤੀ ਕਰਦੇ ਨੇ ਸਤਿਗੁਰੂ ਜੀ ਉਹ ਨਿਉ ਪੁੱਟੀ ਨਹੀਂ ਜਾ ਰਹੀ ਬੜਾ ਯਤਨ ਕੀਤਾ ਹੈ ਬੜੀ ਕੋਸ਼ਿਸ਼ ਕੀਤੀ ਆ ਜਾਂ ਤਾਂ ਆਪਾਂ ਉਹ ਸਥਾਨ ਹੀ ਥੋੜਾ ਅੱਗੇ ਪਿੱਛੇ ਕਰ ਲਈਓ ਜਿਹੜੀ ਨੀ ਹੈ ਉਹ ਥੋੜੀ ਅੱਗੇ ਪਿੱਛੇ ਪੁੱਟ ਲੈਨੇ ਉੱਥੇ ਬੜੀ ਸਖਤ ਜਿਹੜੀ ਪਰਤ ਹੈ ਨਾ ਮਿੱਟੀ ਦੀ ਉਹ ਬਹੁਤ ਸਖਤ ਹੈ ਪੁੱਟੀ ਨਹੀਂ ਜਾ ਰਹੀ ਜਾਂਤੀ ਅੱਗੇ ਪਿੱਛੇ ਕਰ ਲੈਣੇ ਆ ਜਾਂ ਕੋਈ ਹੋਰ ਤਰੀਕਾ ਦੱਸ ਦੋ ਸਾਨੂੰ ਵੀ ਕਿਵੇਂ ਇਹ ਕੰਮ ਸਿਰੇ ਚੜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੱਲ ਸੁਣ ਕੇ ਹੱਸ ਪੀ ਮੁਸਕਰਾ ਕੇ ਕਹਿਣ ਲੱਗੇ ਭਲਿਓ ਆਪਾਂ ਤੇ ਦੁਨਿਆਵੀ ਕੰਮਾਂ 'ਚ ਚਿੰਤਾ ਨਹੀਂ ਕਰਨੀ ਦੁਨਿਆਵੀ ਕੰਮਾਂ ਨੂੰ ਰਾਸ ਕਰਵਾਉਣਾ ਮਾਲਕ ਆਪ ਐ ਕਰਵਾਉਣ ਵਾਲਾ ਸਾਰੇ ਕਾਰਜੋ ਆਪ ਰਾਸ ਕਰਵਾਉਂਦਾ ਐ ਇਤੇ ਫੇਰ ਰੱਬ ਜੀ ਦਾ ਕੰਮ ਐ ਇਤੇ ਫੇਰ ਧਰਮ ਦਾ ਕੰਮ ਹੈ ਇੱਥੇ ਤੇ ਫਿਕਰ ਕਰਨ ਦੀ ਲੋੜ ਹੀ ਕੋਈ ਨਹੀਂ ਜੀ ਦਾ ਕਾਰਜ ਹੈ ਨਾ ਉਹਨੇ ਆਪ ਹੀ ਸਵਾਰ ਦੇਣਾ ਤੁਸੀਂ ਫਿਕਰ ਨਾ ਕਰੋ ਫਿਰ ਵਿਦਵਾਨ ਸੱਜਣ ਦੱਸਦੇ ਨੇ ਕਹਿੰਦੇ ਕੁਝ ਦਿਨਾ ਬਾਅਦ ਇੱਕ ਜਥਾ ਆਇਆ ਸੰਗਤ ਦੇ ਰੂਪ ਵਿੱਚ ਨਾ ਇੱਕ ਜਥਾ ਆਇਆ ਉਸ ਜਥੇ ਨੇ ਆ ਕੇ ਉਸੇ ਵਾਹੀ ਦੀ ਸੇਵਾ ਸ਼ੁਰੂ ਕਰ ਦਿੱਤੀ ਤੇ ਇੰਨੀ ਕ ਲਗਨ ਨਾਲ ਸੇਵਾ ਕੀਤੀ ਕਿ ਜਿਹੜੀ ਵਾਹੀ ਪੁੱਟੀ ਨਹੀਂ ਸੀ ਜਾ ਰਹੀ ਉਸ ਜਥੇ ਨੇ ਉਹ ਕੰਮ ਜਿਹੜਾ ਰੁਕਿਆ ਹੋਇਆ ਸੀ ਨਾ ਸਿਰੇ ਚਾੜ ਦਿੱਤਾ ਹੁਣ ਗੁਰਸੇਖਾ ਕੇ ਦੱਸਦੇ ਨਹੀਂ ਕਿਨ ਲੱਗੇ ਗੁਰੂ ਜੀ ਉਹ ਜਿਹੜਾ ਜਥਾ ਆਇਆ ਹੈ ਨਾ ਪਤਾ ਨਹੀਂ ਕਿਹੜੇ ਇਲਾਕੇ ਤੋਂ ਆਇਆ ਕਿਹੜੇ ਪਿੰਡ ਤੋਂ ਆਇਆ ਉਹਨਾਂ ਨੇ ਇਹ ਕੰਮ ਸਿਰੇ ਚਾੜੇ ਹੈ ਤੁਸੀਂ ਪੁੱਛੋ ਉਹ ਕਿੱਥੋਂ ਆਏ ਨੇ ਜਦੋਂ ਇੰਨਾ ਕਿਹਾ ਸਤਗੁਰੂ ਜੀ ਫਿਰ ਮੁਸਕਰਾਏ ਗੁਰੂ ਜੀ ਨੇ ਪੁੱਛਣ ਦੀ ਬਜਾਏ ਸਰੰਦਾ ਚੁੱਕਿਆ ਕੀਰਤਨ ਕੀਤਾ ਸ਼ਬਦ ਉਚਾਰਿਆ ਜਿਹੜਾ ਸ਼ਬਦ ਆਪਾਂ ਪੜ੍ਹਦੇ ਆ ਨਾ ਜਦੋਂ ਪਹਿਲਾ ਪ੍ਰਕਾਸ਼ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦਰਬਾਰ ਸਾਹਿਬ ਦੇ ਅੰਦਰ ਪਹਿਲਾ ਮੁੱਖ ਵਾਕ ਆਇਆ ਸੀ ਇਹ ਸ਼ਬਦ ਗੁਰੂ ਪਿਤਾ ਜੀ ਨੇ ਉਸ ਸਮੇਂ ਉਚਾਰਿਆ ਸੀ ਜਦੋਂ ਸਿੱਖ ਪੁੱਛਦੇ ਨੇ ਵੀ ਪੁੱਛੋ ਇਹਨਾਂ ਨੂੰ ਕਿੱਥੋਂ ਆਏ ਨੇ ਗੁਰੂ ਜੀ ਨੇ ਪੁੱਛਣ ਦੀ ਬਜਾਏ ਸਰੰਦਾ ਚੁੱਕ ਕੇ ਕੀਰਤਨ ਕੀਤਾ ਸ਼ਬਦ ਉਚਾਰਿਆ ਸੰਤਾਂ ਕੇ ਕਾਰਜ ਆਪ ਖੱਲੋਇਆ ਹਰ ਕੰਮ ਕਰਾਵਣ ਆਇਆ RAM ਇਤੇ ਖੁਦ ਰੱਬ ਆਇਆ ਕਿਉਂਕਿ ਸੰਗਤ ਵਿੱਚ ਰੱਬ ਜੀ ਵਸਦੇ ਨੇ ਆਪ ਸਾਰੇ ਕਾਰਜ ਪਰਮੇਸ਼ਰ ਜੀ ਰਾਸ ਕਰਵਾਉਂਦੇ ਨੇ ਗੱਲ ਹੈ ਭਰੂਸੀ ਦੀ ਗੱਲ ਹੈ ਯਕੀਨ ਦੀ ਆਪਣੇ ਭਗਤਾਂ ਦੀ ਵਡਿਆਈ ਆਪ ਹੀ ਉਜਾਗਰ ਕਰ ਦਿੰਦੇ ਨੇ ਅੱਜ ਭਗਤ ਸੈਣ ਜੀ ਨੂੰ ਸਾਰੇ ਨਮਸਕਾਰਾਂ ਕਰਦੇ ਆ ਨਾ ਬਾਦਵ ਗੜ ਦਾ ਰਾਜਾ ਵੀ ਨਮਸਕਾਰ ਕਰਨ ਵਾਸਤੇ ਖੜਾ ਹੋ ਗਿਆ ਕਿਉਂਕਿ ਪਰਮੇਸ਼ਰ ਜੀ ਆਪ ਨੇੜੇ ਹੋ ਕੇ ਵਖਾ ਰਹੇ ਨੇ ਇਸੇ ਕਰਕੇ ਧੰਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ ਪੁੱਤ ਜੁੜ ਪਰਮੇਸ਼ਰ ਦੇ ਨਾਲ ਜੇ ਮਨ ਪੁੱਛੇ ਕਿਉਂ ਜੁੜਨੇ ਇਹਨੂੰ ਦੱਸ ਦਈ ਹਰ ਨਾਲ ਰਹੋ ਤੂੰ ਮਨ ਮੇਰੀ ਦੁੱਖ ਸਭ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ ਫਿਰ ਸਮਝਾਉਂਦੇ ਨੇ ਸਭਨਾ ਗੱਲਾਂ ਸਮਰਥ ਸੁਆਮੀ ਜੋ ਸਭ ਕੁਝ ਕਰਨ ਦੀ ਸਮਰੱਥਾ ਰੱਖਣ ਵਾਲਾ ਪੁੱਛ ਮਨ ਨੂੰ ਇਹ ਕਿਉਂ ਭੁਲਾ ਦਿੰਦਾ ਹੈ ਗੱਲ ਕਰੀਏ ਮਨ ਦੇ ਨਾਲ ਪੁੱਛੀਏ ਸੋ ਕਿਉਂ ਮਨੋਂ ਵਿਸਾਰੇ ਸੋ ਕਿਉਂ ਮਨੋਂ ਵਿਸਾਰੇ ਸਾਰੇ ਕਿਰਪਾ ਕਰੋ ਸੋ ਕਿਉਂ ਮਨੋਂ ਵਿਸਾਰੇ ਸੋ ਕਿਉ ਮਨੋ ਵਿਸਾਰੇ ਸੋ ਕਿਉ ਮਨੋ ਵਿਸਾਰੇ ਕਿਉ ਭਲਾਉਣਾ ਉਹਨੂੰ ਜੋ ਸਭ ਕੁਝ ਕਰਨ ਦੀ ਸਮਰੱਥਾ ਰੱਖਣ ਵਾਲਾ ਹੈ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ sada ਰਹੋ ਹਰ ਨਾਲੇ